ਕੀਤਾ ਕਿਉਂ ਨਹੀਂ ਆ ਮੰਮੀ? ਇਹਨੇ ਫੋਨ ਕੀਤਾ ਵਾ ਤੇ ਮੇਰੀ ਸੱਸ ਨੂੰ ਕਹਿੰਦੀ ਆ ਵੀ ਇਹਨੇ ਦਲਜੀਤ ਨੂੰ ਲੱਖ ਰੁਪਈਆ ਦਿੱਤਾ ਵਾ। ਜੇ ਮੈਂ ਦੇ ਵੀ ਦਿੱਤਾ ਤੇ ਇਹਦੇ ਵਿੱਚ ਇਹਨੂੰ ਕਾਹਦੀ ਤੰਗੀ ਆ? ਇਹਨਾਂ ਨੂੰ ਨਹੀਂ ਮੈਂ ਦਿੱਤੇ ਹੈਗੇ। ਇਹਨੂੰ ਕੀ ਲੋੜ ਸੀ ਦੱਸਣ ਦੀ ਭਲਾ?
ਓਏ ਬਕਵਾਸ ਕਰੀ ਜਾਨੀ ਆ ਤੂੰ। ਜੇ ਤੂੰ ਕੀਤਾ ਫੋਨ ਤੇ ਤਾਂ ਹੀ ਕਹਿਣ ਡਈ ਆ।
ਮੰਮੀ, ਹਾਂ ਕਿੱਦਾਂ ਦੀਆਂ ਗੱਲਾਂ ਹੋਈਆਂ ਭਲਾ? ਹੁਣ ਉਹਦੇ ਮਗਰ ਲੱਗ ਕੇ ਮੈਨੂੰ ਇਦਾਂ ਬੋਲੋਗੇ?
ਤੇ ਹੋਰ ਕਿੱਦਾਂ ਬੋਲਣਾ ਫਿਰ ਤੈਨੂੰ?
ਐਵੇਂ ਜੋ ਮੂੰਹ ਆਇਆ ਬੋਲੀ ਜਾਂਦੇ ਐਵੇਂ।
ਤੇਰਾ ਕੰਮ ਕੀ?
ਚੁੱਪ ਕਰ ਜਾਓ, ਜੇ ਇੱਥੇ ਰਹਿਣਾ ਨਾ ਰਹੀ ਜਾਓ, ਨਹੀਂ ਤੇ ਚੱਲ ਜਾਓ ਤੁਸੀਂ ਮੇਰੇ ਨਾਲ।
ਅੱਛਾ, ਹੋ ਗਿਆ ਦਿਮਾਗ ਖਰਾਬ।
ਮੰਮੀ, ਤੁਸੀਂ ਆਹ ਕੰਮ ਚੰਗਾ ਨਹੀਂ ਕੀਤਾ ਮੇਰੇ ਚਪੇੜ ਮਾਰ ਕੇ।
ਤੇਰਾ ਕੰਮ ਕੀ ਸੀ ਫੋਨ ਕਰਨ ਦਾ ਉਹਨੂੰ? ਇਹਦੇ ਨਾਲ ਤੇਰੀ ਬਣਦੀ ਨਹੀਂ ਤੇ ਸੱਸ ਨੂੰ ਤੂੰ ਫੋਨ ਕਰ ਕਰ ਗੱਲਾਂ ਕਰਨ ਡਈ ਆ।
ਹਾਂ ਨੀ, ਚਪੇੜ ਹੀ ਮਾਰਤੀ ਚਾਚੀ ਨੇ ਤੇ ਰੁਪਿੰਦਰ ਦੇ। ਇੱਕ ਗੱਲੋਂ ਵਧੀਆ ਹੀ ਹੋਇਆ ਵਾ, ਇਹ ਵੀ ਨਹੀਂ ਲੁੱਤੀਆਂ ਲਾਉਣੋਂ ਹਟਦੀ। ਭਲਾ ਇਹਨੂੰ ਕੀ ਲੋੜ ਸੀ ਦਲਜਿੰਦਰ ਦੀ ਸੱਸ ਨੂੰ ਦੱਸਣ ਦੀ ਕਿ ਦਲਜੀਤ ਨੂੰ ਲੱਖ ਰੁਪਈਆ ਦਿੱਤਾ ਵਾ? ਚੰਗਾ ਹੀ ਹੋਇਆ ਇੱਕ ਗੱਲੋਂ, ਮੈਂ ਤੇ ਕਹਿੰਦੀ ਇਦਾਂ ਹੀ ਚਾਹੀਦਾ ਸੀ।
ਚੱਲ ਘਰ ਬਹਿ ਰਮਾਨ ਨਾਲ।
ਨਹੀਂ, ਗੱਲਾਂ ਕਰਨੀਆਂ ਤੇ ਤੁਹਾਨੂੰ ਬੜੀਆਂ ਆਉਂਦੀਆਂ ਵਾ। ਸਾਂਭੋ ਹੁਣ, ਖਵਾ ਲਓ ਰੋਟੀ ਪਾਣੀ ਤੇ ਨਾਲੇ ਖਾਓ।
ਖਵਾ ਲਾਂਗੇ, ਜਾ ਫਿਰ। ਨਹੀਂ ਚਾਅ ਆਉਂਦਾ ਤੈਨੂੰ ਤੇ।
ਚਾਚੀ ਜੀ, ਤੁਸੀਂ ਰਹਿਣਾ ਭੋਲੇ ਦੇ ਭੋਲੇ ਹੀ। ਇਹ ਸਭ ਕੁਝ ਸੰਦੀਪ ਹੀ ਡਈ ਆ ਕਰਾਉਣ। ਪਤਾ ਕਿਉਂ? ਜਿਹੜਾ ਦਲਜੀਤ ਡੱਬਾ ਨਹੀਂ ਸੀ ਦੇ ਕੇ ਗਿਆ ਤੇ ਤੁਸੀਂ ਮੋੜਤਾ ਸੀ, ਸੰਦੀਪ ਨੇ ਬਦਲਾ ਲੈਣਾ ਸੀ, ਕਿਸੇ ਤਰੀਕੇ ਨਾਲ ਲੈ ਲਿਆ। ਦਲਜਿੰਦਰ ਦੇ ਮੋਢੇ ਤੇ ਰੱਖ ਕੇ ਚਲਾਈ ਆ, ਆਪ ਤੇ ਉਹ ਆ ਨਹੀਂ ਸਕਦੀ।
ਇਹੋ ਹੀ ਗੱਲ ਹੋਈ ਆ। ਮੈਨੂੰ ਲੱਗਦਾ ਉਹਨੇ ਬਦਲਾ ਲੈ ਲਿਆ ਆਪਣਾ।
ਉਹਨੇ ਕਿਸੇ ਤਰ੍ਹਾਂ ਬਦਲਾ ਲੈਣਾ ਸੀ।
ਤੇ ਦੱਸ, ਸਾਡੇ ਘਰ 'ਚ ਤੇ ਲੜਾਈ ਪਾਈ ਨਾ।
ਨਹੀਂ, ਹੁਣ ਘਰ ਉਜਾੜ ਕੇ ਤੇ ਖੁਸ਼ ਵਾਂ?
ਵੇ ਕੀ ਹੋ ਗਿਆ ਵਾ?
ਹੋਣਾ ਕੀ ਆ, ਤੈਨੂੰ ਨਹੀਂ ਪਤਾ? ਇੱਧਰ ਗੰਢੇ ਚੀਰਨ ਡਈ, ਉੱਧਰ ਕੋਈ ਰੋਟੀ ਪਕਾਉਣ ਵਾਲਾ ਲੱਭਣ ਡਿਆ।
ਕਿੱਥੇ ਚਲ ਗਈਆਂ ਵਾ ਉਹ ਰੋਟੀ ਪਕਾਉਣ ਵਾਲੀਆਂ?
ਚਲ ਗਈ ਆ ਉਦਣ ਦੀ ਉਹ, ਜਦੋਂ ਦੇ ਪਵਾੜੇ ਪਾ ਕੇ ਆਈ ਆ ਘਰ ਤੂੰ।
ਹਾਏ ਹਾਏ, ਉਹ ਕਿੱਥੇ ਚਲ ਗਈ? ਉਦੋਂ ਤੇ ਚੰਗੀ ਭਲੀ ਘਰ ਬੈਠੀ ਸੀ।
ਉਹ ਆਪਣੇ ਪਿੰਡ ਚਲ ਗਈ ਕਿ ਹੋਰ ਕਿੱਥੇ ਜਾਣਾ ਉਹਨੇ?
ਤੇ ਕਿਉਂ ਪਿੰਡ ਕੋ ਚਲ ਗਈ, ਹੁਣ ਕੀ ਗੱਲ ਵਾ?
ਨਹੀਂ, ਤੂੰ ਜੋ ਘਰਾਂ ਜਾਣ ਕੇ ਪਵਾੜੇ ਪਾਉਣ ਡਈ ਆ ਤੇ ਤੂੰ ਆਪਣੇ ਪਿੰਡ ਜਾ ਹਾਂ। ਕਦੀ ਤੈਨੂੰ ਉਹ ਚੰਗਾ ਲੱਗਣ ਡਿਆ ਪੈਂਦਾ, ਕਦੀ ਆਹ ਚੰਗਾ ਲੱਗਣ ਡਿਆ ਪੈਂਦਾ।
ਵੇ ਮੈਂ ਤੇ ਤੁਹਾਡੇ ਘਰ ਵੜਦੀ ਨਹੀਂ ਆ, ਮੈਂ ਤਾਂ ਰਹਿਨੀ ਇੱਧਰੇ ਆ।
ਜੇ ਉੱਧਰ ਜਾਂਦੀ ਨਹੀਂ ਤੇ ਉਦਣ ਕੀ ਲੈਣ ਆਈ ਸੀ? ਕਿਹੜੀ ਗੱਲੋਂ ਚਪੇੜ ਮਰਾਤੀ ਉਹਦੇ ਫਿਰ? ਹੁਣ ਠੰਡ ਪੈ ਗਈ ਨਾ ਤੈਨੂੰ, ਘਰ ਉੱਜੜ ਗਿਆ ਤੇ। ਜੇ ਉਹ ਨਾ ਨਾ ਆਈ ਤੇ ਤੂੰ ਹੋ ਜਾ ਕੇ ਲਿਆਏਂਗੀ।
ਉਹਦੀ ਚਪੇੜ ਤੈਨੂੰ ਲੱਭ ਗਈ ਆ ਤੇ ਜਿਹੜੀ ਉਹਨੇ ਕਰਤੂਤ ਕੀਤੀ ਆ, ਉਹਨੂੰ ਕੀ ਲੋੜ ਸੀ ਮੇਰੀ ਸੱਸ ਨੂੰ ਫੋਨ ਕਰਨ ਦੀ ਤੇ ਵੱਧ ਘੱਟ ਗੱਲਾਂ ਕਰਨ ਦੀ? ਪਤਾ ਮੇਰੀ ਕਿੰਨੀ ਬੇਇੱਜ਼ਤੀ ਕਰਾਈ ਉਹਨੇ? ਜੇ ਉਹ ਮੈਨੂੰ ਘਰੋਂ ਕੱਢ ਦਿੰਦੀ ਤੇ ਫੇਰ ਤੁਸੀਂ ਸਾਂਭ ਲੈਣਾ ਸੀ। ਤੂੰ ਤੇ ਸਾਂਭਣ ਜੋਗਾ ਵੀ ਨਹੀਂ ਹੈਗਾ, ਤੇਰੇ ਕੋਲ ਤੇ ਮੈਨੂੰ ਇਹ ਵੀ ਆਸ ਨਹੀਂ ਹੈਗੀ।
ਨਹੀਂ, ਤੂੰ ਆਪਣੀ ਸੱਸ ਨਾਲ ਚੱਜ ਨਾਲ ਰਿਹਾ ਕਰ ਹਾਂ, ਤੇ ਨਾ ਉਹਨਾਂ ਪੰਗੇ ਲਿਆ ਕਰ ਤੇ ਨਾ ਉਹਨਾਂ ਕੋਈ ਗੱਲਬਾਤ ਹੋਵੇ।
ਮੈਂ ਕਾਹਦੇ ਪੰਗੇ ਲੈਣੇ ਉਹਦੇ ਨਾਲ?
20 ਦਿਨ ਤੂੰ ਇੱਥੇ ਰਹਿਨੀ ਆ ਤੇ 10 ਦਿਨ ਆਪਣੇ ਪਿੰਡ ਰਹਿਨੀ ਤੇ ਸੱਸ ਤੇਰੀ ਘਰੇ।
ਮੈਂ ਸੱਸ ਨੂੰ ਕੀ ਕਹਿਣਾ ਵਾ? ਮੈਂ ਪੁੱਛ ਕੇ ਹੀ ਆਉਣੀ ਆ, ਐਦਾਂ ਨਹੀਂ ਆਉਂਦੀ ਹੈਗੀ। ਇਹਨੂੰ ਕੀ ਲੋੜ ਸੀ ਉਹਨੂੰ ਫੋਨ ਕਰਨ ਦੀ?
ਉਹ ਤੇਰੇ ਹੁੰਦਿਆਂ ਉਹਨੂੰ ਮੈਂ ਫੋਨ ਲਾ ਦੇਣਾ, ਉਹਨੇ ਰੋਣ ਡੈ ਪੈਣਾ ਉਸੇ ਵੇਲੇ। ਕਿਹੜੇ ਵੇਲੇ ਪੁੱਛ ਕੇ ਆਉਣੀ ਆ ਤੂੰ ਉਹਨੂੰ?
ਰੋਣ ਡੈ ਪੈਣਾ ਉਹਨੇ, ਉਹ ਵੀ ਤੁਹਾਡੇ ਵਰਗੀ ਆ ਕਿ।
ਸਾਡੇ ਵਰਗੀ ਆ ਕਿ ਸਾਰੇ
ਮੇਰੇ ਨਾਲ ਉਹਦਾ ਕੂਣ ਬੋਲਣ ਨਹੀਂ ਹੈਗਾ ਤੇ ਉਹਨੂੰ ਕੀ ਕਰਨ ਨੂੰ ਫੋਨ ਕਰਦੀ ਆ? ਨਾਲੇ ਜੇ ਤੁਸੀਂ ਚੰਗੇ ਹੋ ਨਾ, ਆਪਸ ਵਿੱਚ ਰਲ ਮਿਲ ਕੇ ਰਹੋ, ਤੇ ਮੈਂ ਇੱਥੇ ਕੀ ਕਰਨ ਨੂੰ ਆਉਣਾ ਸੀ?
ਮੰਮੀ ਆ ਤੇ ਉਹ ਨਹੀਂ ਇੱਧਰ ਵੜਦੀ ਹੈਗੀ। ਜੇ ਅੱਜ ਉਹਨੂੰ ਲੋੜ ਹੀ ਤੇ ਭੈਣ ਭਰਾ ਹੀ ਲਾਗੇ ਲੱਗਦੇ ਹੁੰਦੇ ਆ, ਕੋਈ ਓਪਰਾ ਨਹੀਂ।
ਨਹੀਂ ਤੇ ਫਿਰ ਮੰਮੀ ਦਾ ਕਸੂਰ ਕੱਢਣਾ ਤੂੰ ਜਾ ਕੇ, ਉਹਦਾ ਕਾਹਦੀ ਕਸੂਰ ਕੱਢਣੀ ਆ? ਉਹ ਤਾਂ ਚਲ ਗਈ ਨਾ ਪਿੰਡ ਨੂੰ ਹੁਣ।
ਵੇ ਉਦੋਂ ਤੁਸੀਂ ਉਹਨੂੰ ਧਮਕੀਆਂ ਦਿੰਦੇ ਜੇ ਵੀ ਜੇ ਤੂੰ ਉੱਧਰ ਚਲ ਗਈ, ਚਾਹੇ ਕੋਈ ਗੱਲ ਕੀਤੀ ਤੇ ਅਸੀਂ ਖਾ ਕੇ ਮਰ ਜਾਣਾ।
ਧਮਕੀਆਂ ਦਿੰਦੇ ਜੇ।
ਮੰਮੀ ਕੀ ਕਰੇ?
ਅਸੀਂ ਨੀ ਕਿਸੇ ਨੂੰ ਵੀ ਧਮਕੀਆਂ ਦਿੰਦੇ। ਜੇ ਮੁੰਡਾ ਜੰਮਿਆ ਵਾ ਤੇ ਸਾਂਭਣਾ ਵੀ ਇਹਨਾਂ ਹੀ ਆ, ਤਾਂ ਅਸੀਂ ਸਾਂਭੀਏ ਹੁਣ ਆਣ ਕੇ।
ਤੇ ਕੋਈ ਗੱਲ ਨਹੀਂ, ਤੁਹਾਡੀ ਵਾਰੀ ਆ ਜਾਊਗੀ ਨਾ ਤੇ ਤੁਹਾਡੇ ਲਾਗੇ ਵੀ ਨਹੀਂ ਕਿਸੇ ਨੇ ਲੱਗਣਾ।
ਤੇ ਨਾ ਹੁਣ ਇਹ ਅਸੀਂ ਨੀ ਇਹਨਾਂ ਨੂੰ ਬੁਲਾਉਂਦੇ।
ਤੇ ਹੁਣ ਕੀ ਕਰਨ ਆਇਆ ਇੱਧਰ?
ਮੈਂ ਤੈਨੂੰ ਇਹੋ ਸੁਣਾਉਣ ਆਇਆ ਵਾਂ ਵੀ ਜੇ ਨਾ ਨਾ ਆਈ ਉਹ ਪਿੰਡੋਂ ਤੇ ਲਿਆ ਕੇ ਤੂੰ ਦੇਣੀ ਆ।
ਮੈਂ ਕੋ ਲਿਆ ਕੇ ਦੇਣੀ ਆ? ਮੈਨੂੰ ਕੀ ਲੋੜ ਆ ਲਿਆ ਕੇ ਦੇਣ ਦੀ?
ਹੋਰ ਕਿਹਨੇ ਲਿਆ ਕੇ ਦੇਣੀ ਆ? ਐਵੇਂ ਉਹ ਗੱਲਾਂ।
ਖਾ ਪੀ ਕੇ ਤੇ ਇੱਧਰ ਨੂੰ ਆ ਜਾਂਦਾ ਵਾ ਤੇ ਆ ਕੇ ਤੇ ਬਸ ਕਦੀ ਉਹ ਦਲਜੀਤ ਦੁਆਲੇ ਹੋ ਗਿਆ, ਕਦੀ ਮੇਰੇ ਦੁਆਲੇ ਹੋ ਗਿਆ।
ਜੇ ਉਹ ਘਰ ਨਾ ਨਾ ਆਈ ਤੇ ਤੂੰ ਆਪਣਾ ਘਰ ਵੀ ਉਜੜਿਆ ਸਮਝ ਲੈ ਹੁਣ।
ਅੱਗੇ ਹੀ ਝਾੜਨ ਡਏ ਜੇ ਤੁਸੀਂ ਮੈਨੂੰ।
ਆਹ ਜਾੜਨ ਦੇ ਜੀ।
ਵਸਣ ਕਿੱਥੇ ਦੇਣਾ ਤੁਸੀਂ ਮੈਨੂੰ? ਵਸਣ ਦੇਣ ਡਏ ਆ। ਚਲ ਗਈ ਆ ਤੇ ਦੱਸ ਇਹ ਚ ਮੇਰਾ ਕਸੂਰ ਵਾ? ਉਹਨੂੰ ਵੀ ਬਸ ਗੱਲ ਲੱਭਣੀ ਚਾਹੀਦੀ ਆ। ਉੱਡ ਗਈ ਹੋਣੀ ਆ ਝੋਲਾ ਜਿਹਾ ਪਾ ਕੇ। ਇਹਨੂੰ ਇਹ ਨਹੀਂ ਪਤਾ ਵੀ ਉੱਥੇ ਰਹਿਣਾ ਕਿੰਨੇ ਕੁ ਦਿਨ ਵਾ ਉਹਨੇ। ਗਾੜੀ ਜਿਹੜੀਆਂ ਵਾ ਨਾ, ਉਹ ਵੀ ਇਹਦੇ ਵਰਗੀਆਂ ਹੀ ਆ। ਚੰਗੀਆਂ ਇਹਨੂੰ ਪਕਾ ਕੇ ਖਵਾਲਣਗੀਆਂ। 4 ਦਿਨ ਨਹੀਂ ਉੱਥੇ ਕੱਟਣੇ, ਆਈ ਲੈ ਇੱਥੇ ਵਾਲੀਆਂ ਐਸਾਂ ਥੋੜੀ ਲੱਭਣੀਆਂ ਵਾ ਉਹਨੂੰ ਉੱਥੇ।
ਦੀਦੀ, ਕੀ ਗੱਲ ਹੋਈ ਸੀ? ਲਵਲੀ ਆਇਆ ਸੀ?
ਗੱਲ ਕੀ ਹੋਣੀ ਹੈ? ਗੱਲ ਕੋਈ ਵੀ ਨਹੀਂ ਆ, ਭੁੱਖ ਨੂੰ ਟੱਕਰ ਆਈਓ ਬਸ।
ਬੜਾ ਬੋਲਣ ਡਿਆ ਸੀ ਉੱਚੀ ਉੱਚੀ।
ਬੋਲਣਾ ਕੀ ਆ, ਉਹ ਮੈਡਮ ਚਲ ਗਈ ਆ ਖਰੇ ਪੇਕੇ, ਉਹ ਆ ਕੇ ਮੇਰੇ ਦੁਆਲੇ ਹੋਣ ਡਿਆ।
ਪੇਕੇ? ਪੇਕੇ ਚਲ ਗਈ ਆ?
ਕਹਿੰਦਾ ਤੇਰੀ ਵਜ੍ਹਾ ਨਾਲ ਗਈ ਆ। ਮੇਰੇ 'ਚ ਕਸੂਰ ਲੱਭਦਾ ਵਾ ਤੇ ਉਹ 'ਚ ਨਹੀਂ ਲੱਭਦਾ ਹੈਗਾ।
ਉਹਦੇ ਚੋਂ ਕਿੱਥੋਂ ਲੱਭਣਾ ਕਸੂਰ? ਉਹਨੇ ਤੇ ਕਹਿਣਾ ਰੁਪਿੰਦਰ ਚੰਗੀ ਬੜੀ ਆ, ਤੁਸੀਂ ਸਾਰੇ ਮਾੜੇ ਆ। ਤੇ ਨਾਲੇ ਤੁਹਾਡਾ ਕੀ ਕਸੂਰ ਇਹਦੇ ਵਿੱਚ? ਤੁਸੀਂ ਕਿਹੜਾ ਕਿਹਾ ਸੀ ਕਿ ਰੁਪਿੰਦਰ ਚਲ ਜਾ ਘਰੋਂ?
ਮੈਂ ਕਿਹੜਾ ਕਿਹਾ ਸੀ, ਬਸ ਗੱਲ ਲੱਭ ਗਈ ਆ ਵੀ ਤੂੰ ਸਾਡੇ ਘਰ ਆਈ ਸੀ, ਤੂੰ ਚਪੇੜ ਮਰਵਾਈ ਸੀ, ਤਾਂ ਕਰਕੇ ਉਹ ਗਈ ਆ।
ਚਪੇੜ ਤੇ ਆਪਣੀ ਕਰਤੂਤਾ ਕਰਕੇ ਖਾਧੀ ਨਾ, ਸਿੱਧੇ ਕੰਮ ਜੋ ਬੜੇ ਕਰਦੀ ਆ।
ਨਹੀਂ, ਉਹਦੀਆਂ ਕਰਤੂਤਾਂ ਨੀ ਗੀਆਂ ਲੱਭਦੀਆਂ ਸੰਦੀਪ ਇਹਨਾਂ ਨੂੰ। ਇਹਨਾਂ ਨੂੰ ਨਾ ਦੂਜੇ ਮਾੜੇ ਲੱਗਦੇ ਆ, ਚਾਹੇ ਤੁਸੀਂ ਨਹੀਂ ਚੰਗੇ ਲੱਗਦੇ, ਮੈਂ ਨਹੀਂ ਚੰਗੀ ਲੱਗਦੀ। ਇਹਨੂੰ ਇਹ ਨਹੀਂ ਦਿਖਦਾ ਵੀ ਉਹੋ ਹੀ ਇਕੱਲੀ ਚੰਗੀ ਰਹਿ ਗਈ ਆ ਭਲਾ।
ਦੀਦੀ, ਲਵਲੀ ਨੂੰ ਕੁਝ ਸਮਝ ਨਹੀਂ ਲੱਗਦੀ ਹੈਗੀ। ਜਿੱਦਾਂ ਮੰਮੀ ਸਿਖਾਉਂਦੀ ਆ, ਰੁਪਿੰਦਰ ਸਿਖਾਉਂਦੀ ਆ ਨਾ, ਉਹ ਉਦਾਂ ਹੀ ਕਰਦਾ ਵਾ। ਅੱਗੇ ਤੇ ਕਦੀ ਸਾਡੇ ਘਰ ਆਇਆ ਨਹੀਂ ਸੀ, ਅੱਜ ਇਹਨੂੰ ਕੀ ਹੋ ਗਿਆ ਵਾ? ਮੰਮੀ ਨੇ ਭੇਜਿਆ ਹੋਣਾ ਵਾ, ਜਾ ਜਾ ਕੇ ਤੇ ਗੱਲਾਂ ਸੁਣਾ ਕੇ ਆ, ਇਹਨਾਂ ਨੂੰ ਪਤਾ ਲੱਗੇ।
ਸੰਦੀਪ, ਮੈਨੂੰ ਇਹ ਤਾਂ ਨਹੀਂ ਪਤਾ ਵੀ ਮੰਮੀ ਨੇ ਭੇਜਿਆ ਕਿ ਜਾਂ ਆਪ ਆਇਆ ਵਾ। ਮੇਰੀ ਇਹ ਰੋਟੀ ਨਹੀਂ ਪੱਕਣ ਡਈ, ਇਹ ਇੱਧਰ ਤੂੰ ਗੰਢੇ ਚੀਰਨ ਡਈ। ਦੱਸ ਤੈਨੂੰ ਕੀ ਤਕਲੀਫ ਆ? ਤੂੰ ਇਹ ਆ ਕੇ ਇੱਥੇ ਬੈਠੀ ਰਹਿਨੀ। ਇਹਨਾਂ ਦੇ ਘਰ ਤੇ ਮੈਂ ਜਾਂਦੀ ਨੀ ਗੀ ਇਸੇ ਕਰਕੇ। ਪਤਾ ਵਾ ਮੈਨੂੰ ਵੀ ਜਿੰਨਾ ਕੁ ਇਹਨਾਂ ਨੇ ਸਾਂਭ ਲੈਣਾ ਵਾ ਤੇ ਜਿੰਨਾ ਕੁ ਇਹਨਾਂ ਨੇ ਕਰਨਾ ਵਾ ਮੇਰੇ ਨਾਲ। ਫੇਰ ਵੀ ਬਸ ਇੱਕੋ ਹੀ ਗੱਲ। ਬਾਕੀ ਨਾ ਸੰਦੀਪ, ਮੁੱਕਦੀ ਗੱਲ ਇਹੋ ਹੀ ਆ, ਇਹਨਾਂ ਨੂੰ ਨਾ ਹੁਣ ਇੱਧਰ ਖਾਂਦੇ ਚੰਗੇ ਨੀ ਗੇ ਲੱਗਣ ਡੇ। ਪਤਾ ਵਾ ਵੀ ਦਲਜੀਤ ਦਾ ਕੰਮ ਹੁਣ ਚੰਗਾ ਚੱਲਣ ਡੈ ਪਿਆ ਵਾ, ਤਾਂ ਕਰਕੇ ਇਹਨਾਂ ਨੂੰ ਅੱਗ ਲੱਗੀ ਓ ਹੁਣ।
ਤੇ ਦੀਦੀ, ਇਹਨੂੰ ਕਿਹੜਾ ਕੰਮ ਨਹੀਂ ਮਿਲਿਆ? ਚੰਗੀ ਭਲੀ ਨੌਕਰੀ ਸੀ ਨਾ, ਛੱਡ ਕੇ ਬਹਿ ਗਿਆ ਉਹ।
ਉਹ ਵੀ ਉਹਦੀਆਂ ਕਰਤੂਤਾਂ ਹੀ ਕਿਹਦੀਆਂ ਸੀ? ਇਹਨੂੰ ਇਹ ਨਹੀਂ ਸਮਝ ਲੱਗਦੀ ਹੈਗੀ, ਦੂਜਿਆਂ ਦੁਆਲੇ ਹੋ ਜਾਂਦਾ ਆ ਕੇ।
ਚਲੋ ਕੋਈ ਗੱਲ ਨਹੀਂ, ਤੁਸੀਂ ਨਾ ਕੋਈ ਵੀ ਟੈਨਸ਼ਨ ਲਓ, ਇਹਨਾਂ ਦੀ ਆਦਤ ਹੋ ਗਈ ਹੁਣ ਰੋਜ਼ ਦੀ, ਕਦੀ ਕਿਸੇ ਨਾਲ ਡਹਿ ਪੈਂਦੇ ਲੜਨ, ਕਦੀ ਕਿਸੇ ਨਾਲ।
ਭਾਬੀ, ਕੀ ਕਰਨ ਦੇ ਆ?
ਹਾਂਜੀ ਰੁਪਿੰਦਰ, ਕੁਛ ਨਹੀਂ, ਸਵੇਰ ਦੇ ਰੋਟੀ ਪਾਣੀ।
ਅੱਛਾ ਅੱਛਾ।
ਹਾਂਜੀ।
ਚਲੋ ਉਹ ਤੇ ਹੈ ਹੀ ਆ।
ਕੰਮ ਹੀ ਗਈ?
ਕੰਮ ਤੇ ਕੋਈ ਨਹੀਂ ਆ ਭਾਬੀ, ਤੁਸੀਂ ਨਾ ਕੱਲ ਦੇ ਐਵੇਂ ਬੁਝੇ ਬੁਝੇ ਜੇ ਆ ਨਾ, ਤੇ ਚੱਜ ਨਾਲ ਕੋਈ ਗੱਲ ਹੀ ਕਰਨ ਦੇ ਆ ਤੁਸੀਂ। ਜੇ ਮੈਂ ਆ ਹੀ ਗਈ ਆ ਤੇ ਕਿਉਂ ਇਦਾਂ ਤੁਸੀਂ ਮੂੰਹ ਬਣਾਇਆ ਵਾ? ਬੰਦਾ ਹੱਸ ਕੇ ਤੇ ਕਵਾਲੇ ਅਗਲੇ ਨੂੰ। ਮੈਂ ਕਿਹੜਾ ਰੋਜ਼ ਤੁਰੀ ਆ ਕਿਤੇ, ਇੰਨੇ ਚਿਰ ਬਾਅਦ ਆਈ ਆ, ਤੁਹਾਨੂੰ ਸਗੋਂ ਤੇ ਖੁਸ਼ ਹੋਣਾ ਚਾਹੀਦਾ ਆ।
ਵੇਖ ਰੁਪਿੰਦਰ, ਮੈਂ ਤੇਰੇ ਆਉਣ ਤੇ ਕਦੀ ਦੁਖੀ ਨਹੀਂ ਹੋਈ ਤੇ ਨਾ ਮੈਂ ਹੁਣ ਦੁਖੀ ਆ, ਪਰ ਮੈਂ ਤੈਨੂੰ ਇਹ ਚੀਜ਼ ਸਮਝਾਉਣਾ ਚਾਹੁੰਦੀ ਆ ਵੀ ਜਦੋਂ ਵੀ ਪੇਕੇ ਆਈਏ ਨਾ, ਖੁਸ਼ੀ-ਖੁਸ਼ੀ ਭਾਵੇਂ 100 ਵਾਰੀ ਆਈਏ, ਪਰ ਲੜ ਕੇ ਨਹੀਂ ਆਈਦਾ ਹੁੰਦਾ। ਕਿੰਨੀ ਵਾਰੀ ਤੇ ਮੈਂ ਤੈਨੂੰ ਅੱਗੇ ਸਮਝਾਇਆ ਵਾ, ਸਹੁਰੇ ਘਰਾਂ 'ਚ 100 ਗੱਲਾਂ ਬਾਤਾਂ ਹੁੰਦੀਆਂ ਵਾ, ਤੇ ਜੇ ਅਸੀਂ ਅੱਜ ਨਾ ਸਾਂਭਾਂਗੇ ਤੇ ਕੱਲ ਨੂੰ ਕਿੰਨੇ ਸਾਂਭਣਾ? ਤੇ ਜੇ ਰੁਪਿੰਦਰ ਸੱਸ ਨੇ ਹੱਥ ਚੁੱਕਿਆ ਵਾ, ਕੋਈ ਗੱਲ ਤੇ ਹੋਈ ਹੋਊਗੀ, ਉਹ ਗੱਲ ਤੇ ਤੂੰ ਦੱਸਦੀ ਨਹੀਂ, ਜਾਂ ਤੇ ਉਹ ਵੀ ਗੱਲ ਪੂਰੀ ਦੱਸ ਨਾ।
ਭਾਬੀ, ਗੱਲ ਕੋਈ ਵੀ ਨਹੀਂ ਹੋਈ। ਜੇ ਕੋਈ ਗੱਲਬਾਤ ਹੁੰਦੀ ਤੇ ਮੈਂ ਤੁਹਾਨੂੰ ਦੱਸਦੀ ਨਾ। ਗੱਲ ਵਿੱਚ ਕੁਛ ਵੀ ਨਹੀਂ ਗੀ ਹੈਗੀ, ਐਵੇਂ ਬਿਨਾਂ ਵਜ੍ਹਾ ਲੱਗ ਪੈਂਦੇ ਆ। ਹੁਣ ਇਹ ਜਦੋਂ ਪੀ ਖਾ ਕੇ ਆ ਜਾਂਦੇ ਆ ਤੇ ਮੈਂ ਦੱਸੋ ਕੀ ਕਰਾਂ? ਇੱਕ ਤੇ ਮੈਂ ਉਦਾਂ ਖਪੀ ਹੁੰਨੀ ਇਹਨਾਂ ਦੇ ਨਾਲ, ਉੱਪਰੋਂ ਇਹ ਗੱਲਾਂ ਸੁਣਾਈ ਜਾਂਦੇ ਰਹਿੰਦੇ ਆ।
ਵੇਖ ਰੁਪਿੰਦਰ, ਜੇ ਘਰ ਦੇ ਵਿੱਚ ਗੱਲਾਂ ਬਾਤਾਂ ਹੁੰਦੀਆਂ ਵਾ ਨਾ, ਉਹਨਾਂ ਨੂੰ ਸੰਭਾਲੀਦਾ ਵਾ, ਉਹਨਾਂ ਨੂੰ ਹੈਂਡਲ ਕਰੀਦਾ ਵਾ। ਇਹ ਥੋੜੀ ਆ ਵੀ ਚੁੱਪ ਕਰਕੇ ਪੇਕੇ ਆ ਗਏ। ਨਾਲੇ ਪਹਿਲਾਂ ਤੇ ਲਵਲੀ ਕੁਛ ਵੀ ਨਹੀਂ ਖਾਂਦਾ ਪੀਂਦਾ, ਹੁਣ ਕੀ ਹੋ ਗਿਆ ਵਾ?
ਭਾਬੀ, ਤੁਹਾਨੂੰ ਨਹੀਂ ਨਾ ਪਤਾ ਹੈਗਾ, ਬੰਦਿਆਂ ਦੇ ਮੂਡ ਦਾ ਪਤਾ ਲੱਗਦਾ ਵਾ। ਜਦੋਂ ਬਾਹਰ ਅੰਦਰ ਜਾਂਦੇ ਆ, ਉੱਥੇ ਵੰਨ ਸਵੰਨੇ ਮੁੰਡੇ ਆ, ਕੋਈ ਕਿਸੇ ਤਰ੍ਹਾਂ ਦਾ, ਕੋਈ ਕਿਸੇ ਤਰ੍ਹਾਂ ਦਾ, ਸਾਰੇ ਇੱਕੋ ਜਿਹੇ ਤੇ ਨਹੀਂ ਗੇ ਹੁੰਦੇ ਹੈਗੇ। ਹੁਣ ਪਤਾ ਨਹੀਂਗਾ ਵੀ ਕੀ ਉੱਥੇ ਇਹਨਾਂ ਨੂੰ ਹੋਇਆ ਵਾ ਤੇ ਕੀ ਨਹੀਂ, ਬਸ ਇੱਥੋਂ ਹੀ ਖਾਣ ਪੀਣ ਲੱਗ ਪਏ ਆ। ਮੈਂ ਕਿਹੜਾ ਚਾਹੁੰਦੀ ਸੀ ਵੀ ਉਹ ਇਹਨਾਂ ਕੰਮਾਂ ਦੇ ਵਿੱਚ ਪੈਣ, ਤੁਹਾਡੇ ਘਰ ਦੀ ਹਾਲਤ ਇਦਾਂ ਦੀ ਹੋਵੇ।
ਮੈਨੂੰ ਪਤਾ ਵਾ ਤੂੰ ਚਾਹੁੰਦੀ ਤੇ ਨਹੀਂ ਹੈਗੀ, ਪਰ ਇਹਦਾ ਮਤਲਬ ਇਹ ਥੋੜੀ ਆ ਜਦੋਂ ਬੰਦੇ ਬਾਹਰ ਅੰਦਰ ਚਲ ਜਾਣ ਤੇ ਉਹ ਖਾਣ ਪੀਣ ਲੱਗ ਜਾਂਦੇ ਆ। ਹੁਣ ਇਹਨਾਂ ਨੂੰ ਕਿੰਨਾ ਚਿਰ ਹੋ ਗਿਆ ਵਾ ਬਾਹਰ ਗਿਆ ਨੂੰ, ਕਿਤੇ ਕੋਈ ਹੈ ਨਹੀਂ ਇਹ ਗੱਲ ਸੁਣੀ ਵੀ ਖਾਣ ਪੀਣ ਡੈ ਪਏ ਹੋਣ।
ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਹੁਣ ਤੁਹਾਨੂੰ ਵੀ ਪਤਾ ਆ। ਜਦੋਂ ਮੁੰਡੇ ਨਾਲ ਇਦਾਂ ਦੇ ਹੋਣ ਨਾ ਤੇ ਬਦੋ ਬਦੀ ਆਖ ਦਿੰਦੇ ਆ ਵੀ ਨਹੀਂ ਲੈ ਤੂੰ ਹੀ ਫੜ, ਤੂੰ ਹੀ ਪੀ, ਚਾਹੇ ਕਿੱਦਾਂ ਆ।
ਚੱਲ ਜੋ ਵੀ ਆ ਨਾ, ਮੈਂ ਤੇ ਤੈਨੂੰ ਇਹੋ ਹੀ ਸਮਝਾਉਂਗੀ ਵੀ ਆਪਣਾ ਘਰ ਸਾਂਭ ਲਾ। ਜੇ ਏਦਾਂ ਲੜ ਲੜ ਕੇ ਆਏਂਗੀ ਨਾ, ਤਾਂ ਵੀ ਉਹਨੇ ਸੁਧਰਨਾ ਨਹੀਂ ਹੈਗਾ, ਉਹਨੇ ਹੋਰ ਵਿਗੜਨਾ ਵਾ ਵੀ ਗਈ ਆ, ਮੇਰੇ ਤੇ ਝਾਕੇ ਖੁੱਲੇ ਆ।
ਉਹ ਗੱਲ ਤੇ ਭਾਬੀ ਸੱਸ ਦੀ ਆ, ਉਹ ਨਹੀਂ ਨਾ ਇੱਕ ਪਾਸਾ ਰੱਖਦੀ ਹੈਗੀ। ਉਹ ਦੂਜੇ ਵੱਲ ਦੀ ਵੀ ਗੱਲ ਕਰੀ ਜਾਂਦੀ ਆ, ਇਹਨਾਂ ਵੱਲ ਦੀ ਵੀ ਕਰ ਦਿੰਦੀ ਆ, ਫਿਰ ਮੈਨੂੰ ਏਦਾਂ ਖਿਝ ਆਉਂਦੀ ਆ।
ਜਦੋਂ ਉਹ ਮਾੜੇ ਸੀ ਉਦੋਂ ਕਹਿੰਦੀ ਸੀ ਵੀ ਨਹੀਂ, ਮੈਂ ਉਹਨਾਂ ਵੱਲ ਜਾਣਾ ਹੀ ਨਹੀਂ ਆ, ਉਹਨਾਂ ਕੋਲ ਹੈ ਪੱਲੇ ਕੁਛ ਨਹੀਂ ਆ, ਚਾਹੇ ਕਿੱਦਾਂ ਵਾ। ਜੇ ਹੁਣ ਉਹਨਾਂ ਕੋਲ ਚਾਰ ਪੈਸੇ ਆ ਗਏ ਆ, ਮੁੰਡਾ ਹੋ ਗਿਆ ਵਾ, ਤੇ ਹੁਣ ਇਹਨੂੰ ਗੱਲਾਂ ਆਉਣ ਡੈ ਪਈਆਂ ਵਾ। ਹੁਣ ਕਹਿੰਦੀ ਉਹਨਾਂ ਨਾਲ ਦਾ ਹੈ ਹੀ ਨਹੀਂ ਕੋਈ।
ਚੱਲ ਕੋਈ ਗੱਲ ਨਹੀਂ, ਸੱਸ ਦੀ ਗੱਲ ਨੂੰ ਤੂੰ ਛੱਡ ਹਾਂ, ਆਪਣਾ ਘਰ ਵੇਖ। ਲਵਲੀ ਤੇ ਤੇਰਾ ਸਾਥ ਦਿੰਦਾ ਹੀ ਸੀਗਾ ਨਾ, ਉਹ ਥੋੜੀ ਤੈਨੂੰ ਪਿੱਛੇ ਰੱਖਦਾ ਸੀ ਕਿਸੇ ਗੱਲੋਂ। ਹੁਣ ਜੇ ਉੱਤੇ ਮਾੜਾ ਬਣਿਆ ਵਾ ਵੇਲਾ ਤੇ ਤੂੰ ਆਪ ਹੀ ਉਹਨੂੰ ਸਾਂਭ ਲੈ।
ਭਾਬੀ, ਤੁਸੀਂ ਮੇਰਾ ਹੀ ਕਸੂਰ ਕੱਢੀ ਜਾਂਦੇ ਆ ਵੀ ਤੂੰ ਹੀ ਗਲਤ ਵਾ। ਗੱਲ ਨੂੰ ਸੋਚੋ ਸਮਝੋ, ਫਿਰ ਗੱਲ ਕਰੀਦੀ ਹੋਈ ਦੀ ਆ। ਤੇ ਜੇ ਮੈਂ ਇੱਥੇ ਆਈ ਦੁਖੰਦੀ ਆ ਨਾ, ਤੇ ਕੋਈ ਗੱਲ ਨਹੀਂ ਆ, ਫਿਰ ਮੈਂ ਚੱਲ ਜਾਂਦੀ ਆ, ਹੋਰ ਕੀ ਆ।
ਮੈਂ ਤੇ ਬਹੁ ਕੁਛ ਨਹੀਂ ਕਿਹਾ, ਮੈਂ ਤੇ ਤੈਨੂੰ ਸਮਝਾਇਆ ਹੀ ਆ। ਜੇ ਚੁੱਪ ਰਹਿਨੀ ਆ ਤਾਂ ਵੀ ਮੈਨੂੰ ਤੂੰ ਰਹਿਣ ਨਹੀਂ ਦਿੰਦੀ, ਜੇ ਮੈਂ ਤੈਨੂੰ ਸਮਝਾਉਣ ਲੱਗਨੀ ਆ ਤਾਂ ਵੀ ਤੂੰ ਗੁੱਸਾ ਕਰਨੀ ਆ।
ਚਲੋ ਕੋਈ ਗੱਲ ਨਹੀਂ ਆ, ਵੇਖ ਲਓ ਤੁਸੀਂ ਕੰਮ ਆਪਣਾ।
ਰੁਪਿੰਦਰ, ਐਦਾਂ ਤਾਂ ਨਹੀਂ ਘਰ 'ਚ ਕੋਈ ਵੀ ਗੱਲ ਹੋ ਜਾਂਦੀ, ਕੋਈ ਨਾ ਕੋਈ ਗੱਲ ਤੇ ਹੋਈ ਹੋਊਗੀ, ਫੇਰ ਹੀ ਸੱਸ ਨੇ ਏਡਾ ਵੱਡਾ ਕੰਮ ਕੀਤਾ ਵਾ। ਨਾਲੇ ਤੇਰਾ ਕਿਹੜਾ ਮੈਨੂੰ ਭੁਲੇਖਾ ਵਾ, ਤੂੰ ਹੀ ਬਥੇਰਾ ਕੁਝ ਕਰਦੀ ਰਹੀ ਆ ਜਦੋਂ ਤੇਰੀਆਂ ਚੱਲਦੀਆਂ ਸੀ। ਹੁਣ ਘਰ 'ਚ ਮੁਸੀਬਤ ਬਣੀ ਆ ਤੇ ਪੇਕਿਆਂ ਵੱਲ ਨੂੰ ਮੂੰਹ ਕਰ ਲਿਆ ਵਾ, ਐਦਾਂ ਥੋੜੀ ਘਰ ਚੱਲਦੇ ਆ।
ਸੰਦੀਪ, ਕੀ ਕਰਨ ਡਈ ਆ?
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ।
ਆਜੋ।
ਹੋਰ ਠੀਕ ਆ?
ਹਾਂਜੀ, ਠੀਕ ਆ।
ਕਾਕਾ?
ਕਾਕਾ ਸੁੱਤਾ ਵਾ।
ਅੱਛਾ।
ਹਾਂਜੀ, ਸਿੰਮੀ ਨੂੰ ਸਵਾਲ ਕਹੀ ਲੱਗ ਗਏ, ਮੈਂ ਕਿਹਾ ਚੱਲ ਲੱਗੇ ਲੰਮੇ ਪੈ ਜਾ ਉਹਦੇ।
ਹੋਰ ਠੀਕ ਠਾਕ ਆ ਤੂੰ?
ਹਾਂਜੀ, ਠੀਕ ਠਾਕ ਆ, ਤੁਸੀਂ ਸੁਣਾਓ?
ਅਸੀਂ ਠੀਕ ਠਾਕ ਆ।
ਚਲ ਵਧੀਆ।
ਸੰਦੀਪ, ਦੀਦੀ ਵੀ ਆਏ, ਦਿਖਣ ਨਹੀਂ ਡੇ।
ਉਹ ਨਾ ਅੱਡੇ ਤੇ ਗਏ, ਮਾੜਾ ਜਿਹਾ ਕੰਮ ਸੀ ਉਹਨਾਂ ਨੂੰ।
ਅੱਛਾ, ਤੇ ਸੰਦੀਪ, ਮੈਂ ਤੇਰੇ ਵੱਲ ਆਈ ਸੀ, ਕੰਮ ਹੀ ਇੱਕ।
ਹਾਂਜੀ ਹਾਂਜੀ। ਹਾਂਜੀ, ਦੱਸੋ।
ਸੰਦੀਪ, ਤੇਰੀ ਮੰਮੀ ਆਖਣ ਡਈ ਸੀ ਕਿ ਸਾਰਾ ਸੰਦੀਪ ਦਾ ਹੀ ਕਸੂਰ ਵਾ, ਉਹ ਡਈ ਐ ਸਭ ਕੁਝ ਕਰਾਉਣ।
ਦੀਦੀ, ਉਹਨਾਂ ਦਾ ਦਿਮਾਗ ਖਰਾਬ ਹੋ ਗਿਆ ਵਾ। ਚੁੱਕ ਕੇ ਨਾ ਜਿਹੜੀ ਵੀ ਗੱਲ ਹੁੰਦੀ ਆ ਸਾਡਾ ਨਾਲ।
ਸਾਰਾ ਤੇਰਾ ਨਾਂ ਹੀ ਲੱਗਾ ਵਾ ਕਿ ਰੁਪਿੰਦਰ ਦੇ ਚਪੇੜ ਮਰਾਈ ਆ ਤੇ ਸੰਦੀਪ ਨੇ ਮਰਾਈ ਆ।
ਉਹਨਾਂ ਨੂੰ ਆਦਤ ਵਾ, ਕੋਈ ਵੀ ਕਸੂਰ ਹੋਵੇ ਤੇ ਸੰਦੀਪ ਦਾ ਨਿਕਲ ਆਉਂਦਾ ਵਾ ਜਾਂ ਦਲਜੀਤ ਦਾ ਨਿਕਲ ਆਉਂਦਾ ਵਾ। ਆ ਜਾ ਕੇ ਨਾ ਅਸੀਂ ਦੇਖਦੇ ਉਹਨਾਂ ਨੂੰ।
ਸੱਸ ਤੇਰੀ ਤੇ ਬੜੀ ਉੱਚੀ ਉੱਚੀ ਡਈ ਸੀ ਬੋਲਣ, ਕਹਿੰਦੀ ਮੈਂ ਤਾਂ ਸੰਦੀਪ ਦੀ ਨਾ ਖਾਤਰਦਾਰੀ ਕਰਕੇ ਆਉਣੀ ਆ ਚੰਗੀ ਤਰ੍ਹਾਂ ਹੀ।
ਦੀਦੀ, ਕੀ ਸਮਝਾਈਏ ਹੁਣ ਮੰਮੀ ਨੂੰ, ਕਸੂਰ ਸਾਰਾ ਰੁਪਿੰਦਰ ਦਾ ਵਾ ਤੇ ਨਾ ਹੁਣ ਸਾਡਾ ਲਾਉਣ ਡੇ ਆ। ਜੇ ਦੀਦੀ ਚਪੇੜ ਖਾਧੀ ਆ ਨਾ ਤੇ ਆਪਣੀ ਕਰਤੱਬੀ ਖਾਧੀ ਆ। ਕਿਉਂ ਫੋਨ ਲਾਇਆ ਉਹਦੀ ਸੱਸ ਨੂੰ? ਨਾ ਲਾਉਂਦੀ ਤੇ ਆਪੇ ਨਾ ਚਪੇੜ ਵੱਜਦੀ ਇਹਦੇ। ਮੰਮੀ ਨੇ ਨਾ
ਆਹ ਸੰਦੀਪ, ਇਹ ਕਸੂਰ ਇਹਦਾ ਹੁੰਦਾ ਵਾ ਸਾਰਾ ਤੇ ਆਪਣੇ ਕਰਤੱਬੀ ਇਹ ਖਾਂਦੀ ਏ ਚਪੇੜਾਂ।
ਮੰਮੀ ਨੇ ਵੈਸੇ ਚੰਗਾ ਹੀ ਕੰਮ ਕੀਤਾ ਵਾ, ਇਹਨੂੰ ਅਕਲ ਆ ਜਾਊਗੀ ਇੱਕ ਵਾਰੀ।
ਨਹੀਂ, ਵਧੀਆ ਕੀਤਾ ਵਾ, ਇੱਕ ਵਾਰੀ ਚਾਹੀਦੀ ਸੀ ਇਹਨੂੰ। ਚਲ ਗਈ ਆ ਪੇਕੇ, ਹੁਣ ਵੇਖਾਂਗੀ ਨਾ ਕਿੰਨਾ ਕੁ ਚਿਰ ਰੱਖਦੇ ਆ ਉਹਨੂੰ।
ਜਿੱਦਾਂ ਦੀਦੀ ਇੱਥੇ ਕਰਦੀ ਆ ਨਾ, ਉਦਾਂ ਹੀ ਇਹਨੇ ਉੱਥੇ ਕਰਨਾ ਵਾ ਤੇ ਅਗਲਾ ਜਰਦਾ ਵਾ, ਕਿੰਨੇ ਕੁ ਦਿਨ ਰੱਖ ਲੈਣਾ।
ਸੰਦੀਪ, ਪੇਕਿਆਂ ਨੇ ਕਿੰਨਾ ਕੁ ਚਿਰ ਰੱਖਣੀ ਆ? ਜਿੱਥੇ ਉਹਨੇ ਜਠਾਣੀ ਨਾਲ ਨੀ ਬਣਾ ਕੇ ਰੱਖੀ, ਭਰਜਾਈ ਨਾਲ ਬਣਾ ਕੇ ਕਿੰਨੀ ਕੁ ਰੱਖੂਗੀ?
ਦੀਦੀ, ਇਹੋ ਤੇ ਗੱਲ ਵਾ, ਅਸੀਂ ਤੇ ਨਾ ਆਉਣਾ ਜਾਣਾ ਛੱਡ ਦਿੱਤਾ ਵਾ, ਉਧਰ ਜਾਇਆ ਹੀ ਨਹੀਂ ਕਰਨਾ। ਤੇ ਕੋਈ ਗੱਲ ਨਹੀਂ, ਤੁਸੀਂ ਇਹਨਾਂ ਗੱਲਾਂ ਨੂੰ ਛੱਡੋ, ਤੁਸੀਂ ਬਹਿ ਜਾਓ ਤੇ ਮੈਂ ਸਿੰਮੀ ਨੂੰ ਕਹਿੰਨੀ ਆ ਚਾਹ ਬਣਾਉਂਦੀ ਆ।
ਨਹੀਂ ਨਹੀਂ ਸੰਦੀਪ, ਮੈਂ ਚਾਹ ਨਹੀਂ ਆ ਪੀਣੀ, ਮੈਂ ਚੱਲੀ ਆ, ਮੇਰੇ ਵਿਆਹ ਵਾ।
ਅੱਛਾ ਅੱਛਾ, ਵਿਆਹ ਚੱਲੇ ਸੀ?
ਹਾਂ, ਵਿਆਹ ਵਾ ਤੇ ਫਿਰ ਉੱਥੇ ਜਾਣਾ ਵਾ, ਅੱਜ ਸ਼ਗਨ ਵਾ।
ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਹਾਂ, ਚੱਲ ਠੀਕ ਆ ਫਿਰ।
ਆਜਾ ਪੁੱਤ।
ਮੰਮੀ ਬੈਠੇ ਆ?
ਬੈਠੇ ਪੁੱਤ, ਹੋਰ ਸੁਣਾ ਕੀ ਹਾਲ ਚਾਲ ਆ?
ਹਾਲ ਦਾ ਤੁਹਾਨੂੰ ਪਤਾ ਹੀ ਆ ਕਿ ਕੀ ਆ।
ਹੂੰ।
ਜੇ ਭਾਬੀ ਆ, ਉਹ ਵੀ ਸਿੱਧੇ ਮੂੰਹ ਕਵਾਉਣ ਨਹੀਂ ਦਏ ਕੱਲ ਦੇ।
ਅੱਛਾ।
ਹੁਣ ਵੀ ਉਹਨਾਂ ਲਾਗੋਂ ਹੀ ਆਈ ਆ, ਐਵੇਂ ਚੁੱਪ ਕਰਕੇ ਬੈਠੇ ਆ। ਤੇ ਹੁਣ ਮੈਨੂੰ ਇਹ ਦੱਸੋ, ਹੁਣ ਮੇਰਾ ਤੁਸੀਂ ਨਹੀਂ ਸਾਥ ਦੇਣਾ ਤੇ ਹੋਰ ਕਿਹਨੇ ਦੇਣਾ ਵਾ?
ਪੁੱਤ ਸਾਥ ਤੇ ਤੇਰਾ ਅਸੀਂ ਦੇਣਾ ਵਾ, ਪਰ ਇਹ ਆ ਵੀ ਘਰ ਤੇਰਾ ਹੁਣ ਉਹੀ ਆ, ਤੈਨੂੰ ਉੱਥੇ ਹੀ ਰਹਿਣਾ ਪੈਣਾ ਵਾ। ਏਦਾਂ ਨਿੱਕੀ ਨਿੱਕੀ ਗੱਲ ਤੇ ਨਹੀਂ ਪੁੱਤ ਜਿੱਦ ਕਰੀਦੀ ਹੋਈ ਦੀ।
ਮੰਮੀ, ਘਰ ਤੇ ਮੈਂ ਮੰਨਦੀ ਉਹੋ ਹੀ ਆ, ਮੈਂ ਕਿਹੜਾ ਨਹੀਂ ਮੰਨਿਆ ਹੈਗਾ।
ਹੂੰ।
ਅੱਜ ਤੱਕ ਮੈਂ ਕਦੀ ਵੀ ਇਦਾਂ ਆਈ ਆ, ਪਰ ਜਦੋਂ ਉਹ ਵੀ ਹੁਣ ਇਦਾਂ ਕਰਦੇ ਆ ਮੇਰੇ ਨਾਲ ਤੇ ਫਿਰ ਮੈਂ ਦੱਸੋ ਕੀ ਕਰਾਂ? ਹੁਣ ਉਹਨਾਂ ਨੇ ਚਪੇੜ ਮੇਰੇ ਮਾਰੀ ਆ, ਤੇ ਫਰਜ਼ ਬਣਦਾ ਸੱਸ ਦਾ ਇਦਾਂ ਕਰਨ ਦਾ ਭਲਾ?
ਪੁੱਤ ਸੱਸ ਤੇਰੀ ਕੋਈ ਏਦਾਂ ਕਰਨ ਲੱਗ ਪਈ ਆ? ਪਹਿਲਾਂ ਤਾਂ ਤੇਰੇ ਕਹਿਣੇ ਤੇ ਚੱਲਦੀ ਹੁੰਦੀ ਸੀ ਨਾ, ਹੁਣ ਕੋਈ ਏਦਾਂ ਕਰਦੀ ਆ ਉਹ? ਕੀ ਹੋਇਆ ਹੁਣ? ਹੁਣ ਦੱਸ ਨਾ ਕੀ ਗੱਲ ਹੋਈ ਆ, ਕਿਉਂ ਏਦਾਂ ਕਰਨ ਲੱਗ ਪਈ? ਰੁਪਿੰਦਰ, ਕੋਈ ਨਾ ਕੋਈ ਗੱਲ ਤਾਂ ਹੋਊਗੀ ਜ਼ਰੂਰ ਵਿੱਚ, ਹੋਰ ਕੋਈ ਏਦਾਂ ਤਾਂ ਨਹੀਂ ਚਪੇੜ ਮਾਰ ਸਕਦਾ।
ਮੰਮੀ, ਗੱਲ ਕੋਈ ਵੀ ਨਹੀਂ ਗੀ ਹੁੰਦੀ।
ਹੂੰ।
ਇਹ ਕਿਹੜਾ ਇਹਨਾਂ ਦਾ ਦੂਜਾ ਭਰਾ ਨਹੀਂ ਆ?
ਆਹੋ।
ਉਹ ਬੜੇ ਪਵਾੜੇ ਪਾਉਂਦਾ ਵਾ। ਉਹ ਦੋਵੇਂ ਜੀ ਇੱਕੋ ਜਿਹੇ ਆ।
ਅੱਛਾ।
ਹੁਣ ਉਹਦੇ ਮੁੰਡਾ ਹੋਇਆ ਵਾ ਤੇ ਹੁਣ ਬਸ ਇੰਨੇ ਦੇ ਵਿੱਚ ਹੀ ਕਹਿੰਦੇ ਆ, ਪਹਿਲਾਂ ਕਹਿੰਦੇ ਸੀ ਕਿ ਮੈਂ ਜਾਣਾ ਨਹੀਂ ਉਧਰ, ਉਹ ਇਦਾਂ ਕਰਦੇ ਆ ਮੇਰੇ ਨਾਲ, ਵੱਧ ਘੱਟ ਮੇਰੇ ਨਾਲ ਬੋਲਦੇ ਆ, ਚਾਹੇ ਕਿੱਦਾਂ ਵਾ।
ਹੂੰ। ਅੱਛਾ। ਹੂੰ। ਅੱਛਾ।
ਤੇ ਹੁਣ ਜੋ ਮੁੰਡਾ ਹੋ ਗਿਆ ਵਾ, ਹੁਣ ਇਹਨਾਂ ਨੂੰ ਉਹ ਚੰਗੇ ਲੱਗਣ ਡੈ ਪਏ ਆ। ਮੈਨੂੰ ਤੇ ਇਹਨਾਂ ਦੀ ਸਮਝ ਨਹੀਂ ਆਉਂਦੀ।
ਅੱਛਾ।
ਤੇ ਜਦੋਂ ਮੈਂ ਫਿਰ ਸੱਚੀਆਂ ਸੁਣਾਉਂਦੀ ਆ ਵੀ ਪਹਿਲਾਂ ਤੁਸੀਂ ਇਦਾਂ ਕਹਿੰਦੇ ਸੀ ਤੇ ਹੁਣ ਤੁਸੀਂ ਦੂਜੇ ਪਾਸੇ ਹੋ ਗਏ ਆ, ਤੇ ਫਿਰ ਮੇਰੇ ਦੁਆਲੇ ਹੁੰਦੇ ਆ ਗਾੜੀਆਂ।
ਹੂੰ। ਅੱਛਾ।
ਤੇ ਮੈਂ ਦੱਸੋ ਕੀ ਕਰਾਂ?
ਰੁਪਿੰਦਰ ਪੁੱਤ, ਸੁਣ ਮੇਰੀ ਗੱਲ, ਘਰ ਤੇਰਾ ਉਹੋ ਹੀ ਰਹਿਣਾ ਵਾ ਤੇ ਉੱਥੇ ਤੈਨੂੰ ਜਾਣਾ ਹੀ ਪੈਣਾ ਵਾ। ਇੱਥੇ ਹੁਣ ਨਿੱਕੀਆਂ ਨਿੱਕੀਆਂ ਗੱਲਾਂ ਹੁੰਦੀਆਂ ਰਹਿਣੀਆਂ। ਹੁਣ ਭਰਜਾਈ ਤੇਰੀ ਕੀ ਸੋਚੂਗੀ ਕੱਲ ਨੂੰ ਵੀ ਤੂੰ ਇੱਥੇ ਕਿਉਂ ਆ ਗਈ ਆਂ?
ਮੰਮੀ, ਤੁਸੀਂ ਵੀ ਨਾ ਭਾਬੀ ਦੇ ਮਗਰ ਲੱਗੇ ਆ, ਗੱਲ ਹੋਰ ਕੋਈ ਨਹੀਂ ਹੈ ਵਿੱਚ ਜੇ ਤੱਕ ਮੈਨੂੰ ਲੱਗਣ ਦਿਆ ਆ। ਤੁਸੀਂ ਕੱਲ ਦੀਆਂ ਹੀ ਵੱਟੀਆਂ ਘੁੱਟੀਆਂ ਵਾ ਦੋਵੇਂ ਜਾਣੀਆਂ ਹੀ। ਤੇ ਮੈਨੂੰ ਇਹ ਦੱਸੋ, ਜਦੋਂ ਮੈਂ ਤੁਹਾਨੂੰ ਇੱਥੇ ਦੇ ਕੇ ਜਾਂਦੀ ਹੁੰਦੀ ਸੀ ਉਦੋਂ ਮੈਂ ਚੰਗੀ ਲੱਗਦੀ ਸੀ, ਤੇ ਹੁਣ ਜੇ ਮੁਸੀਬਤ ਆਈ ਆ ਮੇਰੇ ਤੇ, ਤੇ ਹੁਣ ਤੁਸੀਂ ਵੀ ਅੱਖਾਂ ਮੋੜ ਲਈਆਂ ਆਪਣੀਆਂ।
ਪੁੱਤ ਪਿਛਲੀਆਂ ਗੱਲਾਂ ਛੱਡ, ਉਹੋ ਹੀ ਤੇਰਾ ਘਰ ਰਹਿਣਾ ਤੇ ਉੱਥੇ ਹੀ ਤੈਨੂੰ ਜਾਣਾ ਪੈਣਾ ਵਾ। ਏਦਾਂ ਨਹੀਂ ਕਰੀਦਾ ਹੋਈਦਾ।
ਕੋਈ ਗੱਲ ਨਹੀਂ ਮੰਮੀ, ਮੈਨੂੰ ਵੀ ਪਤਾ ਲੱਗ ਗਿਆ ਵਾ। ਬਸ ਅੱਜ ਕੱਲ ਨਾ ਪੈਸੇ ਨਾਲ ਹੀ ਮੋਹ ਆ ਸਾਰਿਆਂ ਨੂੰ। ਜੇ ਹੁਣ ਮੇਰੇ ਤੇ ਬਣੀ ਆ ਮੁਸੀਬਤ ਤੇ ਹੁਣ ਤੁਹਾਨੂੰ ਹੀ ਚਲਾਉਣਾ ਪੈਣਾ, ਹੋਰ ਕੌਣ ਚੱਲੇ?
ਪੁੱਤ ਪੈਸੇ ਤੇਰੇ ਕੋਲ ਕਦੀ ਮੰਗੇ ਸੀ ਅਸੀਂ? ਤੂੰ ਆਪ ਹੀ ਕਹਿੰਦੀ ਰਹੀ ਆ ਵੀ ਉੱਥੇ ਇੰਨਾ ਪੈਸਾ ਵਾ, ਕੀ ਕਰਨਾ, ਤੇ ਮੰਮੀ ਲੈ ਲਓ ਤੁਸੀਂ। ਅਸੀਂ ਤਾਂ ਕਦੀ ਤੇਰੇ ਕੋਲ ਧੀਏ ਮੰਗੇ ਹੀ ਨਹੀਂ ਪੈਸੇ।
ਮੰਮੀ, ਮੈਂ ਤੇ ਤਾਂ ਦੇ ਕੇ ਜਾਂਦੀ ਰਹੀ ਵੀ ਚੱਲ ਕੋਈ ਗੱਲ ਨਹੀਂ, ਤੁਹਾਡਾ ਵੀ ਟਾਈਮ ਸਰਦਾ ਜਾਊ ਚਾਹੇ ਕਿੱਦਾਂ ਵਾ। ਹੁਣ ਮੈਨੂੰ ਇਹ ਥੋੜਾ ਪਤਾ ਸੀ ਵੀ ਤੁਸੀਂ ਵੀ ਮੇਰੇ ਨਾਲ ਇਦਾਂ ਕਰਨੀ ਆ। ਜੇ ਉਹ ਤਾਂ ਹੁਣ ਇਦਾਂ ਕਰਨੀ ਡਏ ਆ।
ਕਿਹੜੇ ਪੈਸੇ ਮੰਮੀ ਹੁਣਾਂ ਨੇ ਰੁਪਿੰਦਰ ਕੋਲ ਲਏ ਆ? ਮੈਨੂੰ ਤੇ ਸਮਝ ਨਹੀਂ ਆਉਂਦੀ ਮੰਮੀ ਦੀ, ਤੁਸੀਂ ਕਾਹਤੋਂ ਪੈਸੇ ਲੈਂਦੇ ਰਹੇ ਜੇ ਉੱਤੋਂ? ਭਲਾ ਇੱਥੇ ਕਿਸੇ ਚੀਜ਼ ਦੀ ਕਮੀ ਆ? ਬੰਦਾ ਇਹਨਾਂ ਨੂੰ ਪੁੱਛੇ ਹਾਂ ਭਲਾ ਵੀ ਐਵੇਂ ਧੀਆਂ ਕੋ ਪੈਸੇ ਲੈ ਕੇ ਬੈਠੇ ਰਹਿਣਾ।
ਰੁਪਿੰਦਰ, ਕਿਹੜੇ ਪੈਸਿਆਂ ਦੀ ਗੱਲ ਹੋਣ ਡਈ ਆ? ਕਿਹੜੇ ਪੈਸੇ ਆ ਜਿਹੜੇ ਤੂੰ ਮੰਮੀ ਨੂੰ ਦਿੱਤੇ ਆ? ਸਾਨੂੰ ਵੀ ਤੇ ਦੱਸ, ਪਤਾ ਲੱਗੇ।
ਭਾਬੀ, ਪੈਸੇ ਉਹ ਹੀ ਜਿਹੜੇ ਤੋਂ ਲੈ ਕੇ ਵਰਤ ਲੈਂਦੇ ਰਹੇ ਆ, ਹੁਣ ਤੁਹਾਨੂੰ ਚੇਤੇ ਭੁੱਲ ਗਏ ਉਹਨਾਂ ਪੈਸਿਆਂ ਦੇ।
ਉਹ ਮੇਰੀ ਗੱਲ ਸੁਣ, ਮੇਰੇ ਹੱਥ ਤੇ ਤੂੰ ਕੋਈ ਪੈਸਾ ਨਹੀਂ ਧਰਿਆ। ਮੰਮੀ, ਤੁਸੀਂ ਬੋਲਦੇ ਕਿਉਂ ਨਹੀਂ ਆ? ਤੁਸੀਂ ਕਿਉਂ ਪੈਸੇ ਲੈਂਦੇ ਰਹੇ ਆ?
ਭਾਬੀ, ਸਾਰਿਆਂ ਨੂੰ ਹੀ ਪਤਾ ਵਾ, ਪੈਸੇ ਘਰ ਦੇ ਵਿੱਚ ਹੀ ਆਉਂਦੇ ਰਹੇ ਆ, ਮੰਮੀ ਕਿਹੜੀ ਇਕੱਲੀ ਖਾ ਜਾਂਦੀ ਰਹੀ ਹੈ।
ਤੂੰ ਦੱਸ ਤੇਰੇ ਕਿੰਨੇ ਪੈਸੇ ਆ, ਤੈਨੂੰ ਮੈਂ ਪੈਸੇ ਦਵਾਂ, ਐਵੇਂ ਪੈਸਿਆਂ ਦਾ ਮਿਹਣਾ ਨਾ ਮਾਰ ਬਹੁਤਾ।
ਬਸ ਠੀਕ ਆ ਮੰਮੀ, ਵੇਖ ਲਓ ਹੁਣ।
ਪੁੱਤ, ਠੀਕ ਹੀ ਤੇ ਕਹਿਣ ਡਈ ਭਰਜਾਈ ਤੇਰੀ।
ਤੁਸੀਂ ਨਾ ਦੋਵੇਂ ਜਾਣੀਆਂ ਰਲੀਆਂ ਮੈਨੂੰ ਜਾਪਦਾ, ਹੁਣ ਬਸ ਇੱਕੋ ਗੱਲ ਹੀ ਕਰੀ ਜਾਂਦੀਆਂ ਏ ਦੋਵੇਂ ਜਾਣੀਆਂ।
ਰਲਣ ਵਾਲੀ ਕਿਹੜੀ ਗੱਲ ਵਾ ਇਹਦੇ ਵਿੱਚ ਰੁਪਿੰਦਰ? ਤੈਨੂੰ ਆਪ ਸਮਝ ਹੋਣੀ ਚਾਹੀਦੀ ਆ ਵੀ ਮੈਂ ਆਪਣਾ ਸਹੁਰਾ ਘਰ ਕਿੱਦਾਂ ਸਾਂਭਣਾ ਵਾ। ਲੜ ਕੇ ਇੱਥੇ ਆ ਗਈ ਆ ਤੇ ਵਾਧੂ ਦਾ ਸਾਡੇ ਨਾਲ ਡਈ ਆ ਲੜਨ। ਜੇ ਤੇਰੇ ਵੀਰ ਨੂੰ ਪਤਾ ਲੱਗਾ ਨਾ ਤੇ ਉਹਨਾਂ ਨੇ ਹੋਰ ਕਲਾਸ ਲਾਉਣੀ ਸਾਡੀ।
ਨਹੀਂ, ਜੇ ਪੈਸਿਆਂ ਦੀ ਗੱਲ ਕਰਦੇ ਆ ਨਾ ਕਿ ਪੈਸੇ ਹੁਣ ਦੇ ਦਿੰਦੇ ਆ, ਉਹ ਤਾਂ ਮੈਨੂੰ ਪਤਾ ਹੀ ਹੁਣ ਕਿਉਂ ਦੇਂਦੇ ਆ। ਪਤਾ ਜੂਗਾ ਵੀ ਹੁਣ ਇਹ ਇੱਥੇ ਆ ਗਈ ਆ, ਕਿਤੇ ਰਹਿ ਨਾ ਪਵੇ।
ਜੇ ਮੈਨੂੰ ਪਤਾ ਹੁੰਦਾ ਨਾ ਵੀ ਤੂੰ ਪੈਸੇ ਦੇਣ ਪੇਕੇ ਆਉਣੀ ਆ ਤੇ ਕਦੇ ਵੀ ਨਹੀਂ ਮੈਂ ਲੈਣੇ ਹੈਗੇ।
ਚਲੋ ਕੋਈ ਗੱਲ ਨਹੀਂ ਆ, ਬਹੁਤੀਆਂ ਗੱਲਾਂ ਨਾ ਕਰੋ ਮੇਰੇ ਨਾਲ। ਜੇ ਮੈਂ ਬਹੁਤੀ ਮੰਮੀ ਦੁਖੰਦੀ ਆ ਨਾ ਤੇ ਮੈਂ ਚੱਲ ਜਾਂਦੀ ਆ। ਹੋਰ ਦੱਸੋ।
ਪੁੱਤ, ਕੋਈ ਨਹੀਂ, ਖੁਸ਼ੀ ਨਾਲ 20 ਵਾਰ ਆ, ਪਰ ਲੜ ਕੇ ਨਹੀਂ ਆਉਣਾ, ਠੀਕ ਆ ਨਾ? ਉਹੀ ਤੇਰਾ ਘਰ ਆ ਤੇ ਉੱਥੇ ਹੀ ਰਹਿਣਾ ਪੈਣਾ ਤੈਨੂੰ।
ਚਲੋ ਕੋਈ ਗੱਲ ਨਹੀਂ ਆ, ਮੈਨੂੰ ਵੀ ਹੁਣ ਲੱਗ ਗਿਆ ਪਤਾ ਕਿ ਕਿੰਨਾ ਕੁ ਤੁਸੀਂ ਸਾਥ ਦੇਂਦੇ ਆ।
ਲੜਾਈ 'ਚ ਤੇਰਾ ਕੋਈ ਸਾਥ ਨਹੀਂ ਆ ਰੁਪਿੰਦਰ। ਖੁਸ਼ੀ ਖੁਸ਼ੀ ਆਵੇਂਗੀ, 100 ਵਾਰੀ ਕੋਈ ਗੱਲਬਾਤ ਹੋਊਗੀ ਤੇ ਅਸੀਂ ਸਾਥ ਦੇਵਾਂਗੇ। ਐਦਾਂ ਲੜ ਕੇ ਨਹੀਂ ਆਈਦਾ ਹੁੰਦਾ।
ਭਾਬੀ, ਸਾਰਿਆਂ ਦੇ ਘਰਾਂ 'ਚ ਗੱਲਬਾਤ ਹੋ ਜਾਂਦੀ ਹੈ, ਕਿਤੇ ਨਹੀਂ ਹੁੰਦੀ? ਜੇ ਮੰਨ ਲਓ ਇੱਥੇ ਕੋਈ ਗੱਲਬਾਤ ਹੋ ਜੇ, ਤੁਸੀਂ ਪਿੰਡ ਹੀ ਜਾਣਾ, ਹੋਰ ਕਿੱਥੇ ਜਾਓਗੇ?
ਮੇਰਾ ਦਿਮਾਗ ਖਰਾਬ ਹੋ ਗਿਆ ਵਾ, ਮੈਂ ਨਿੱਕੀ ਨਿੱਕੀ ਗੱਲ ਤੇ ਪੇਕੇ ਜਾਊਂਗੀ?
ਤੈਨੂੰ ਬੈਠੀ ਨੂੰ ਵੀ ਨਹੀਂ ਚਾਅ ਹੈਗਾ।
ਮੰਮੀ, ਕੀ ਗੱਲ ਹੋ ਗਈ ਆ?
ਹੋਣਾ ਕੀ ਆ, ਨਹੁੰ ਮੇਰੀ ਤੂੰ ਹੀ ਕੱਢੀ ਆ। ਹਜੇ ਵੀ ਪੁੱਛਣ ਡਈ ਕੀ ਹੋਇਆ ਵਾ।
ਮੰਮੀ, ਮੈਨੂੰ ਕੀ ਲੋੜ ਸੀ ਕੱਢਣ ਦੀ? ਮੈਂ ਤਾਂ ਇੱਥੇ ਬੈਠੀ ਆ, ਤੁਹਾਡੇ ਘਰ ਤੇ ਇੱਕ ਵਾਰੀ ਵੀ ਨਹੀਂ ਗਈ ਮੈਂ।
ਦਲਜਿੰਦਰ ਨੂੰ ਤੂੰ ਹੀ ਸਿਖਾਲ ਕੇ ਭੇਜਿਆ ਵਾ। ਦਲਜਿੰਦਰ ਆਵੇਂ ਨਹੀਂ ਜਾ ਕੇ ਉਧਰ ਬੋਲਣ ਡਈ, ਕਿੰਨਾ ਕੁ ਕਰਕੇ ਆਈ ਆ।
ਮੰਮੀ, ਮੈਨੂੰ ਕੀ ਲੋੜ ਸੀ? ਅਸੀਂ ਕਿਉਂ ਚਾਹਣਾ ਸੀ ਕਿ ਤੁਹਾਡੀ ਨੂੰਹ ਘਰੋਂ ਚਲ ਜੇ?
ਅੱਛਾ, ਤੂੰ ਚਾਹੁੰਦੀ ਕਿਦੋਂ ਨਹੀਂ ਆ? ਤੂੰ ਤੇ ਅੱਜ ਦੀ ਨੂੰ ਕੱਢਣ ਡਈ ਆ।
ਮਾਸੀ ਜੀ, ਤੁਸੀਂ ਆਣ ਕੇ ਕਿੱਦਾਂ ਦੀਆਂ ਗੱਲਾਂ ਕਰਦੇ ਹੋ?
ਆ ਜਾਗਾ, ਚੁੱਪ ਕਰਕੇ ਬਹਿ ਜਾ। ਤੂੰ ਕਿੱਧਰੋਂ ਆਈ ਚਾਦਰ ਵੱਡੀ ਬੋਲਣ ਵਾਲੀ?
ਆਣ ਕੇ ਤੁਸੀਂ ਕੋਈ ਵਧਾਈ ਨਹੀਂ, ਕੁਛ ਨਹੀਂ, ਤਾਂ ਆਣ ਕੇ ਗੱਲਾਂ ਕਰਨ ਡੈ ਪਏ ਹੋ।
ਮੈਂ ਨਹੀਂ ਲੋੜ ਮੈਨੂੰ ਵਧਾਈ ਦੇਣ ਦੀ।
ਮੰਮੀ, ਕੀ ਰੌਲਾ ਪਾਇਆ ਵਾ ਆ ਕੇ?
ਤੇਰੇ ਸਿਆਪੇ ਨੇ ਸਾਰੇ, ਤੂੰ ਹੀ ਕੱਢੀ ਮੇਰੀ ਨੂੰਹ।
ਬੱਲੇ, ਹੁਣ ਨਹੁੰ ਦਾ ਚੇਤਾ ਆ ਗਿਆ ਵਾ? ਨਾਲੇ ਇੱਥੇ ਆ ਕੇ ਕੋਈ ਭੁੜਕਣ ਡੇ ਜੇ। ਉਦਾਂ ਤੇ ਤੁਹਾਡੇ ਕੋਲ ਚਾਰ ਪੈਰ ਆਇਆ ਨਹੀਂ ਗਿਆ ਵੀ ਮੁੰਡਾ ਹੀ ਵੇਖ ਆਵਾਂ ਕਿਤੇ ਜਾ ਕੇ। ਡੱਬਾ ਵਾ ਤੇ ਉਹ ਤੁਸੀਂ ਮੋੜ ਗਏ ਤੇ ਹੁਣ ਕੀ ਲੈਣ ਆਏ ਜੇ ਇੱਥੇ?
ਅੱਛਾ। ਹੁਣ ਤੇ ਆਉਣਾ ਸੀ ਜਦੋਂ ਮੇਰੀ ਨੂੰਹ ਤੁਸੀਂ ਕੱਢੀ ਆ ਦੋਵਾਂ ਨੇ ਰਲ ਮਿਲ ਕੇ।
ਮੈਂ ਕੱਢੀ ਆ ਨਾ?
ਤੇ ਹੋਰ ਕਿੰਨੇ ਕੱਢੀ ਆ?
ਤੂੰ ਜਾ ਕੇ ਭੁੜਕ ਕੇ ਆਈ ਆ ਤੇ ਤਾਂ ਹੀ ਨਿਕਲੀ ਆ।
ਤੇ ਭੁੜਕ ਕੇ ਆਈ ਤੇ ਭੁੜਕਣਾ ਨਹੀਂ ਆ, ਨਹੁੰ ਦਾ ਤੈਨੂੰ ਦਿਖ ਗਿਆ ਵਾ।
ਤੂੰ ਸਾਡੇ ਘਰ ਚ ਲੜਾਈ ਪਾਈ ਤੂੰ ਹੀ।
ਤੇ ਜੇ ਮੈਂ ਆ ਕੇ ਇੱਥੇ ਬਹਿ ਜਾਂਦੀ ਤੇ ਫੇਰ ਕੋਈ ਦੁੱਖ ਨਹੀਂ ਸੀ।
ਅੱਛਾ, ਬਹਿ ਜਾਂਦੀ ਤੂੰ ਆਣ ਕੇ।
ਆਪਣੀ ਲੜਾਈ ਤੁਹਾਨੂੰ ਲੱਭ ਗਈ ਜੋ ਦੀਦੀ ਘਰ ਜਾ ਕੇ ਲੜਾਈ ਪਾਈ ਦੀਦੀ ਨੇ।
ਨੀ ਤੂੰ ਚੁੱਪ ਹੀ ਕਰ ਰਹਿ, ਤੂੰ ਤੀਜੇ ਥਾਂ ਆਣ ਕੇ ਤੇ ਰੌਲਾ ਪਾਉਣ ਡਈ ਆ।
ਮੈਂ ਕਿਉਂ ਚੁੱਪ ਕਰ ਵਾਂ?
ਮੰਮੀ, ਉਹਦੇ ਨਾਲ ਗੱਲ ਕਰਨ ਦਾ ਨਹੀਂ ਤੁਹਾਡਾ ਮਤਲਬ ਹੈਗਾ, ਠੀਕ ਹੈ ਨਾ?
ਮੈਂ ਉਹਨੂੰ ਕਹਿਣ ਡਈ ਕਰ, ਉਹ ਆਪ ਹੀ ਡਈ ਵਿੱਚ ਵਿੱਚ।
ਮੈਂ ਤੇ ਆਪੇ ਬੋਲਣਾ ਵਾ, ਤੁਹਾਨੂੰ ਇੰਨਾ ਨੀ ਕਿ ਆਣ ਕੇ ਕੋਈ ਵਧਾਈ ਦੇ ਦਾਂ ਕੋਈ, ਤੁਹਾਨੂੰ ਤਾਂ ਸਾਰਾ ਹੀ ਪੈ ਗਿਆ ਕਿ ਮੁੰਡਾ ਹੋ ਗਿਆ ਵਾ। ਲੋਕੀ ਆਣ ਕੇ ਵੇਂਦੀਆਂ ਦਾਦੀਆਂ ਚਾਅ ਕਰਦੀਆਂ ਵਾ, ਤੁਹਾਨੂੰ ਤਾਂ ਕੋਈ ਚਾਅ ਵੀ ਹੈ ਨੀ ਮੁੰਡੇ ਦਾ।
ਚੁੱਪ ਕਰ ਜਾ, ਮੈਨੂੰ ਕੋਈ ਚਾਅ ਚੂ ਨੀ ਆ। ਦਾਦੀ ਆ ਮੈਂ ਕੋਈ ਦਾਦੀ ਨਹੀਂ ਇਹਦੀ। ਇਹਨਾਂ ਤੇ ਹੱਥ ਕੋਈ ਕਸਰ ਨਹੀਂ ਛੱਡੀ, ਮੇਰੀ ਨੂੰਹ ਵੀ ਘਰੋਂ ਕੱਢੀ ਆ। ਕਿੱਡੀਆਂ ਗੱਲਾਂ ਕਰ ਨਹੀਂ ਹੋਰ ਉਹਨੇ ਤੈਨੂੰ ਸਿਖਾ ਲਿਆ, ਤੂੰ ਜਾ ਕੇ ਸਾਡਾ ਬੇੜਾ ਗਰਕ ਕੀਤਾ ਵਾ।
ਮੰਮੀ, ਉਹਨੇ ਕੱਢੀ ਆ, ਤੂੰ ਆ ਕੇ ਡਈ ਗੱਲਾਂ ਕਰਨ। ਮੈਂ ਤਾਂ ਇੱਧਰ ਆਈ ਨਹੀਂ, ਮੈਂ ਤਾਂ ਸਿੱਧੀ ਉੱਧਰ ਗਈ ਸੀ।
ਅੱਛਾ ਨਾ, ਕਿੱਡੀਆਂ ਗੱਲਾਂ ਬਣਾਉਂਦੀ ਆ।
ਨਿਕਲ ਗਈ ਨਹੁੰ ਉੱਥੇ ਤੇ ਆਖਰ ਆ ਗਈ ਆ। ਨਹੁੰ ਬੜੇ ਚੱਜ ਦੇ ਕੰਮ ਕਰਦੀ ਆ।
ਤੂੰ ਨਾ ਕੋਈ ਗੱਲ ਕਰਦੀ ਤੇ ਨਾ ਉਹ ਜਾਂਦੀ ਘਰੋਂ। ਹੁਣ ਜਾ ਕੇ ਤੇ ਕੰਮ ਕਰੋ ਮੇਰਾ, ਮੇਰੇ ਕੋਲ ਨਹੀਂ ਹੁੰਦਾ।
ਕਿਉਂ ਕੰਮ ਕਰੀਏ? ਤੁਸੀਂ ਇੱਧਰ ਆ ਕੇ ਕਰਨ ਡਏ ਜੇ?
ਅੱਛਾ,
ਨਹੀਂ, ਅਸੀਂ ਕਿਉਂ ਕੰਮ ਕਰੀਏ ਜਾ ਕੇ? ਤੁਸੀਂ ਇੱਧਰ ਆ ਕੇ ਕਰਾਇਆ ਕੁਛ ਉਦਣ ਦਾ? ਵੇਖਿਆ ਵਾ? ਤੁਹਾਨੂੰ ਤੇ ਇਹੋ ਹੀ ਸਾੜਾ ਵਾ ਬਸ ਵੀ ਇਹ ਆ ਕੇ ਤੇ ਉਹਦਾ ਕੰਮ ਕਾਹਤੋਂ ਕਰਨ ਡਈ ਆ। ਜਿੱਦਾਂ ਅਸੀਂ ਨਹੀਂ ਇੱਧਰ ਵੜਦੇ, ਇਹ ਵੀ ਨਾ ਵੜਦੀ।
ਤੇ ਘਰੋਂ ਤੇ ਤੂੰ ਹੀ ਕੱਢ ਕੇ ਆਈ ਆ ਨਾ ਮੇਰੀ ਨੂੰਹ ਨੂੰ, ਤੂੰ ਹੀ ਕਰਨਾ ਫਿਰ ਕੰਮ। ਤੁਸੀਂ ਦੋਵਾਂ ਜਣੀਆਂ ਰਲ ਕੇ ਕੱਢੀ ਆ।
ਨਹੀਂ, ਤੈਨੂੰ ਕੀ ਗੱਲ ਆ ਕੰਮ ਕਰਦੀ ਨੂੰ?
ਮੈਂ ਕਿਉਂ ਕਰਾਂ ਕੰਮ?
ਬੋਲਣ ਨੂੰ ਤੇ ਚੰਗੀ ਭਲੀ ਆ, ਤੇ ਦੋਵਾਂ ਜਣਿਆਂ ਦੀ ਰੋਟੀ ਨਹੀਂ ਪੱਕਦੀ।
ਅੱਛਾ, ਤੇ ਬੋਲਣਾ ਨਹੀਂ? ਕਿਉਂ ਮੈਂ ਕਰਾਂ ਕੰਮ?
ਕਿਉਂ ਕਰਨਾ? ਨਹੀਂ ਕਰ ਤੇ ਨਾ ਕਰ, ਭੁੱਖੇ ਮਰੋ ਫੇਰ ਜਾ ਕੇ।
ਕੱਢਣ ਵਾਲੀਆਂ ਤੁਸੀਂ। ਤਾਂ ਕਰ ਕੰਮ ਤੁਹਾਡਾ ਹੋਇਆ ਵਾ ਬੇੜਾ ਗਰਕ, ਤੁਸੀਂ ਮੇਰੀ ਨੂੰਹ ਕਢਾਈ ਘਰੋਂ ਬੋਲ ਬੋਲ ਕੇ।
ਇੱਧਰ ਆ ਕੇ ਕਾਹਤੋਂ ਬੋਲਣ ਡੇ ਜੇ? ਮੰਮੀ, ਤੈਨੂੰ ਤੇ ਨਾ ਬੋਲਣ ਦਾ ਪਤਾ ਹੀ ਨਹੀਂ ਰਹਿ ਗਿਆ ਵੀ ਨਹੁੰ ਨੂੰ ਕਿੱਦਾਂ ਬੋਲਣਾ ਤੇ ਧੀ ਨੂੰ ਕਿੱਦਾਂ ਬੋਲਣਾ ਵਾ।
ਅੱਛਾ, ਧੀ ਬੜੀ ਚੱਜਦੀ ਆ। ਧੀ ਨੇ ਕੀ ਕੰਮ ਕੀਤਾ ਵਾ? ਤੂੰ ਨਾ ਬੋਲਦੀ ਤੇ ਨਾ ਮੇਰੀ ਨੂੰਹ ਨਿਕਲਦੀ ਘਰੋਂ।
ਕੀ ਕੀਤਾ ਵਾ? ਉਹਨੇ ਕੰਮ ਚੰਗਾ ਕੀਤਾ ਸੀ?
ਤੂੰ ਇੰਨਾ ਨਹੀਂ ਸੋਚਿਆ ਵੀ ਮੇਰੀ ਭਰਜਾਈ ਆ।
ਉਹਨੇ ਕੰਮ ਚੰਗਾ ਕੀਤਾ ਸੀ?
ਚੰਗਾ ਕੀਤਾ ਵਾ।
ਉਹਦਾ ਫਰਜ਼ ਹੈਗਾ ਸੀ ਮੇਰੀ ਸੱਸ ਨੂੰ ਗੱਲਾਂ ਕਰਨ ਦਾ।
ਮਾਸੀ ਜੀ ਹੌਲੀ ਬੋਲਵੋ, ਤੁਸੀਂ ਸ਼ਰਮ ਕਰ ਲਓ ਮਾਸਾ, ਤੁਹਾਡੀ ਕੁੜੀ ਆ।
ਵੇਖਾਂ
ਜੇ ਤੁਸੀਂ ਨਹੁੰ ਨਾਲ ਏਦਾਂ ਕਰਨਾ ਵਾ, ਕਮ ਸੇ ਕਮ ਕੁੜੀ ਨਾਲ ਤਾਂ ਨਾ ਏਦਾਂ ਕਰੋ।
ਨਹੀਂ, ਤੈਨੂੰ ਕਿੰਨੀ ਅਕਲ ਦਿੱਤੀ, ਏਦਾਂ ਬੋਲੀਦਾ? ਸ਼ਰਮ ਕਰ ਲੋ।
ਮੈਂ ਤੁਹਾਡੇ ਨਾਲ ਮਾੜਾ ਨਹੀਂ ਬੋਲਣ ਦੀ, ਤੁਸੀਂ ਆਣ ਕੇ ਸਿਰ ਤੇ ਚੜ੍ਹ ਕੇ ਬੋਲਣ ਦੇ ਤਾਂ ਬੋਲੀ ਆ ਮੈਂ।
ਸਿੰਮੀ,
ਅੱਛਾ, ਤੁਸੀਂ ਤੇ ਬੋਲਣ ਨਹੀਂ ਡਈਆਂ, ਤੁਸੀਂ ਤਾਂ ਮੂੰਹ ਬੰਦ ਕੀਤੇ ਦੋਵਾਂ ਜਾਣੀਆਂ ਨੇ।
ਸਿੰਮੀ ਰਹਿਣ ਦੇ,
ਸਾਨੂੰ ਬੋਲਣ 'ਚ ਮਜਬੂਰ ਵੀ ਤੁਸੀਂ ਕੀਤਾ ਵਾ, ਬਥੇਰੀ
ਮਜਬੂਰ ਕੀਤਾ ਤੁਹਾਨੂੰ ਮੈਂ।
ਸਿੰਮੀ ਰਹਿਣ ਦੇ, ਤੂੰ ਇਹਨਾਂ ਮੱਥਾ ਨਾ ਲਾ।
ਤੁਹਾਡੀ ਇੱਜ਼ਤ ਕੀਤੀ ਆ।
ਇਹ ਨਹੀਂ ਹੈਗੇ ਇਹਨਾਂ ਵਾਇਆ ਜੋਗੇ। ਇਹ ਜਿੱਦਾਂ ਇਹ ਕਹਿੰਦੇ ਆ ਨਾ, ਉਦਾਂ ਗਾੜੀ ਉਹਨਾਂ ਨੂੰ ਜਵਾਬ ਦਿੱਤਾ ਜਾਵੇ ਨਾ ਤੇ ਫੇਰ ਇਹ ਰੁੱਖ ਆਉਂਦੇ ਆ।
ਬੰਦਿਆਂ ਵਾਂਗੂ ਆਣ ਕੇ ਤੇ ਮੇਰਾ ਕੰਮ ਕਰੋ ਜਿੰਨਾ ਤੁਸੀਂ ਕੱਢੀ ਆ ਨਾ।
ਕੌਣ ਕਰੇ ਕੰਮ? ਉਹ ਜਾਓ ਜਾ ਕੇ ਤੇ ਆਪਣਾ ਕੰਮ ਕਰੋ, ਆ ਕੇ ਤੇ ਇੱਥੇ ਬੋਲਣ ਡੈ ਪਏ ਬਸ।
ਆਹੋ, ਸਿਰ ਖਾਂਦੀਆਂ ਤੁਸੀਂ। ਤੂੰ ਜਾ ਹਾਂ ਜਿੱਦਾਂ ਨੂੰ ਜਾਣਾ ਵਾ।
ਕਿਉਂ ਜਾਵਾਂ ਮੈਂ?
ਕਿੱਡੀ ਸਿਰ ਖਾਂਦੀ ਆ। ਆਈ ਸਹੀ ਤੂੰ ਬੜੀ ਤੂੰ।
ਦੱਸ ਹੈ ਕਿ ਨਹੀਂ ਸੰਦੀਪ? ਭੁੜਕ ਕੇ ਤੇ ਐ ਨੂੰ ਆ ਗਈ ਆ। ਇਹਨੂੰ ਇਹ ਨਹੀਂ ਪਤਾ ਹੈਗਾ ਵੀ ਉਦਣ ਦੀ ਤੇ ਮੈਂ ਮੁੰਡਾ ਵੇਖਣ ਕਿਤੇ ਗਈ ਨਹੀਂ ਹੈਗੀ, ਤੇ ਹੁਣ ਕੀ ਲੈਣ ਆਈ ਆ ਭਲਾ?
ਦੀਦੀ, ਕੌਣ ਸਮਝਾਵੇ ਹੁਣ ਇਹਨਾਂ ਨੂੰ? ਪਹਿਲਾਂ ਲਵਲੀ ਆ ਗਿਆ ਸੀ ਮੂੰਹ ਚੁੱਕ ਕੇ, ਹੁਣ ਮੰਮੀ ਆ ਗਏ ਆ, ਕਸੂਰ ਸਾਡਾ ਕੱਢੀ ਜਾਂਦੇ ਆ।
ਇਹਨਾਂ ਨੇ ਤਾਂ ਸੱਚੀ ਨਾ ਜਾਨ ਹੀ ਖਾ ਲਈ ਆ ਕਿਤੇ। ਖਾਂਦਿਆਂ ਨੂੰ ਖਾਣ ਨਹੀਂ ਦਿੰਦੇ, ਕਿਤੇ ਪੀਂਦਿਆਂ ਨੂੰ ਪੀਣ ਨਹੀਂ ਦਿੰਦੇ, ਭੁੜਕਦੇ ਐ ਨੂੰ ਆ ਜਾਂਦੇ। ਕੋਈ ਗੱਲ ਇਹਨਾਂ ਦੇ ਘਰ ਦੇ ਵਿੱਚ ਹੁੰਦੀ ਤੇ ਇੱਧਰ ਨੂੰ ਟੱਪਦੇ ਆ ਜਾਂਦੇ ਆ।
ਓਦਾਂ ਮੰਮੀ ਨੂੰ ਰਾਹ ਨਹੀਂ ਲੱਭਾ ਇੱਧਰ ਤੇ ਹੁਣ ਲੜਨ ਵਾਲੀ ਰਾਹ ਲੱਭ ਗਿਆ ਵਾ।
ਮੇਰਾ ਪੋਤਾ ਹੀ ਨਹੀਂ, ਮੇਰਾ ਪੋਤਾ ਹੀ ਨਹੀਂ, ਪਤਾ ਨਹੀਂ ਕਿਹੜੇ ਮੂੰਹ ਨਾਲ ਇਹੋ ਜਿਹੀਆਂ ਗੱਲਾਂ ਕਰ ਗਈ ਆ ਇਹ। ਜੇ ਕਿਤੇ ਮੇਰੀ ਮਾਂ ਨਾ ਨਾ ਹੁੰਦੀ ਤੇ ਮੈਂ ਇਹਨੂੰ ਧੱਕੇ ਮਾਰ ਕੇ ਬਾਹਰ ਕੱਢਣਾ ਸੀ।
ਤੇ ਦੀਦੀ ਗਈ ਵੀ ਤਾਂ ਆਪਣੀ ਨੀਤੀ ਆ, ਤੁਸੀਂ ਥੋੜਾ ਕੱਢਿਆ ਵਾ, ਕਸੂਰ ਤਾਂ ਸਾਰਾ ਇਹਦਾ ਆਪਣਾ ਸੀ।
ਉਹਨਾਂ 'ਚ ਨਹੀਂ ਕਸੂਰ ਲੱਭਦਾ, ਸਾਡੇ 'ਚ ਹੀ ਲੱਭਦਾ ਵਾ। ਚੱਲ ਦਫਾ ਕਰੋ, ਅਸੀਂ ਕਾਹਤੋਂ ਖਪਣ ਡਈਆਂ ਇਹਨਾਂ ਦੀਆਂ ਗੱਲਾਂ ਤੋਂ।
ਹੋਰ ਤੁਸੀਂ ਬਹਿਓ ਇੱਥੇ, ਮੈਂ ਲਿਆਉਣੀ ਰੋਟੀ।
ਇਹਨਾਂ ਨੇ ਤੇ ਨਾ ਸੰਦੀਪ ਬਹੁਤਾ ਹੀ ਦੁਖੀ ਕੀਤਾ ਵਾ ਸੱਚੀ।
ਚਲੋ ਦੀਦੀ, ਤੁਸੀਂ ਨਾ ਕੋਈ ਵੀ ਟੈਨਸ਼ਨ ਲਓ, ਇਹਨਾਂ ਦੀ ਆਦਤ ਬਣ ਗਈ ਆ।